Dera JagmalWali ਨੂੰ ਆਪਣਾ ਨਵਾਂ ਮੁਖੀ ਮਿਲਿਆ। ਜੀ ਹਾਂ, ਬਾਬਾ ਵਰਿੰਦਰ ਨੇ ਇੱਥੇ ਗੱਦੀ ਸਾਂਭ ਲਈ ਹੈ ਤੇ ਬਾਬਾ Gurinder Singh Dhillon ਨੇ ਦੀ ਦਸਤਾਰਬੰਦੀ ਵੀ ਹੋਈ ਹੈ। ਸੋ ਦੱਸ ਦਈਏ ਕਿ ਡੇਰਾ ਜਗਮਾਲਵਾਲੀ ਨੂੰ ਉਸਦਾ ਨਵਾਂ ਮੁਖੀ ਮਿਲ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਮੌਕੇ ਦਸਤਾਰਬੰਦੀ ਹੋਈ ਹੈ। ਬਾਬਾ ਵਰਿੰਦਰ ਨੇ ਇੱਥੇ ਗੱਦੀ ਸੰਭਾਲ ਲਈ ਹੈ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਰਾਧਾ ਸੁਆਮੀ ਡੇਰੇ ਦੇ ਮੁਖੀ ਬਾਬਾ Gurinder Singh Dhillon ਨੇ ਇੱਥੇ ਇਹ ਦਸਤਾਰਬੰਦੀ ਕਰਵਾਈ ਹੈ, ਜਿਸ ਦੀਆਂ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ। ਡੇਰਾ ਜਗਮਾਲਵਾਲੀ ਨੂੰ ਉਸ ਦਾ ਨਵਾਂ ਮੁਖੀ ਮਿਲ ਗਿਆ ਹੈ ਔਰ ਇਸ ਮੌਕੇ ਤੇ ਜੋ ਦਸਤਾਰਬੰਦੀ ਹੋਈ ਹੈ ਉਸ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ। ਸੋ ਬਾਬਾ ਵਰਿੰਦਰ ਵੱਲੋਂ ਇੱਥੇ ਆਪਣੀ ਗੱਦੀ ਸੰਭਾਲ ਲਈ ਗਈ ਹੈ। ਦੱਸਦੇ ਕਿ ਰਾਧਾ ਸੁਆਮੀ ਡੇਰੇ ਦੇ ਮੁਖੀ ਬਾਬਾ Gurinder Singh Dhillon ਨੇ ਇੱਥੇ ਦਸਤਾਰਬੰਦੀ ਕਰਵਾਈ ਹੈ। ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਵੀ ਹੁਣ ਸਾਹਮਣੇ ਆਈਆਂ ਨੇ। ਡੇਰਾ ਜਗਮਾਲਵਾਲੀ ਨੂੰ ਆਪਣਾ ਨਵਾਂ ਮੁਖੀ ਮਿਲ ਗਿਆ। ਸੋ ਇਹ ਤਸਵੀਰਾਂ ਨੇ ਜਿਸ ਮੌਕੇ ਤੇ ਇਹ ਦਸਤਾਰਬੰਦੀ ਹੋਈ ਹੈ ਡੇਰਾ ਜਗਮਾਲਵਾਲੀ ਨੂੰ, ਇਸ ਦੇ ਨਾਲ ਹੀ ਆਪਣਾ ਹੁਣ ਨਵਾਂ ਮੁਖੀ ਮਿਲ ਗਿਆ, ਜਿਨ੍ਹਾਂ ਨੇ ਆਪਣੀ ਗੱਦੀ ਸਾਂਭ ਲਈ ਹੈ। ਸੋ ਇੱਥੇ ਬਾਬਾ Gurinder Singh Dhillon ਨੇ ਦਸਤਾਰਬੰਦੀ ਕਰਵਾਈ ਹੈ।
ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਉਹਨੇ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ।
ਤਮਾਮ ਸੰਗਤ ਵੀ ਇਸ ਮੌਕੇ ਤੇ ਮੌਜੂਦ ਨਜ਼ਰ ਆ ਰਹੀ ਹੈ, ਜਿਸ ਮੌਕੇ ਤੇ ਇਹ ਨਵਾਂ ਮੁਖੀ ਜਿਨ੍ਹਾਂ ਨੂੰ ਹੁਣ ਦਸਤਾਰਬੰਦੀ ਹੋਈ ਹੈ, ਬਾਬਾ ਵਰਿੰਦਰ ਸਿੰਘ ਨੇ ਆਪਣੀ ਗੱਦੀ ਸਾਂਭ ਲਈ ਹੈ।
ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਠੀਕ ਹੈ, ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਠੀਕ ਹੈ, ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ। ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਠੀਕ ਹੈ, ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਠੀਕ ਹੈ, ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ। ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ। ਠੀਕ ਹੈ, ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ।
ਸੋ ਇੱਥੇ ਰਾਧਾ ਸੁਆਮੀ ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਦਸਤਾਰਬੰਦੀ ਕਰਵਾਈ ਹੈ ਔਰ ਇਸ ਮੌਕੇ ਤੇ ਸੰਗਤ ਨੂੰ ਵੀ ਪੂਰਾ ਸਾਥ ਦੇਣ ਦੀ ਉਹਨਾਂ ਨੇ ਅਪੀਲ ਕੀਤੀ ਹੈ। ਨਾਲ ਹੀ ਕੁਝ ਲੋਕ ਜਿਹੜੇ ਨਾਰਾਜ਼ ਨੇ ਜਾਂ ਵੱਖ ਨੇ, ਉਹਨਾਂ ਨੂੰ ਵੀ ਨਾਲ ਜੋੜਨ ਦੀ ਉਹਨਾਂ ਨੇ ਇੱਥੇ ਗੱਲ ਕਹੀ ਹੈ। ਬਹਰਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਾਬਾ ਵਰਿੰਦਰ ਨੇ, ਜਿਨ੍ਹਾਂ ਨੂੰ ਅੱਜ ਜਿਨ੍ਹਾਂ ਦੀ ਦਸਤਾਰਬੰਦੀ ਹੋਈ ਹੈ ਅਤੇ ਉਹਨਾਂ ਨੇ ਹੁਣ ਆਪਣੀ ਗੱਦੀ ਸਾਂਭ ਲਈ ਹੈ ਤੇ ਹੁਣ ਸੰਗਤ ਦੇ ਵਿਚਕਾਰ ਉਹ ਵਿਚਰਦੇ ਨਜ਼ਰ ਆਉਣਗੇ। ਡੇਰਾ ਜਗਮਾਲਵਾਲੀ ਨੂੰ ਉਸ ਦਾ ਅੱਜ ਨਵਾਂ ਮੁਖੀ ਮਿਲ ਗਿਆ, ਜਿਸ ਨਾਲ ਅਫੀਸ਼ੀਅਲ ਤੌਰ ਤੇ ਉਹਨਾਂ ਦੀ ਦਸਤਾਰਬੰਦੀ ਹੋਈ ਹੈ। ਸੋ ਇੱਥੇ ਬਾਬਾ ਵਰਿੰਦਰ ਨੇ ਗੱਦੀ ਸੰਭਾਲੀ ਹੈ, ਜਿਨ੍ਹਾਂ ਦੀ ਅੱਜ ਦਸਤਾਰਬੰਦੀ ਹੋਈ ਹੈ।